ਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਹੋਰ ਕੀ ਬਣਦਾ ਕਰਦਾ ਵੀਰੋ? ਤੇ ਮੈਨੂੰ ਬਈ ਤੜਕੇ ਤੜਕੇ ਫੋਨ ਆਇਆ ਪੋਸਟ ਆਫਿਸ ਤੋਂ ਕਿ ਤੁਹਾਡਾ ਐਡਸੈਂਸ ਪਿੰਨ ਆ ਗਿਆ ਤੇ ਆ ਕੇ ਲੈ ਜਾਓ। ਤੇ ਯਾਰ ਬਹੁਤ ਖੁਸ਼ੀ ਹੋਈ ਮੈਨੂੰ, ਨਜ਼ਾਰਾ ਹੀ ਆ ਗਿਆ। ਤੜਕੋ ਤੜਕੇ ਗੁੱਡ ਨਿਊਜ਼ ਸੁਣੀ, ਠੀਕ ਹੈ। ਤੇ ਮੈਂ ਤੁਹਾਨੂੰ ਕਾਹਲਾ ਹੀ ਨਹੀਂ ਦਵਾ ਦਾ ਕੋ ਜਾਵਾਂ ਮੈਂ। ਤੇ ਮੈਂ ਕਿਰਾਂ ਜਾ ਕੇ ਐਡਸੈਂਸ ਪਿੰਨ ਫੜ ਕੇ ਲਿਆਉਣਾ ਆਪਣਾ, ਤੁਹਾਡੇ ਸਾਹਮਣੇ ਬਹਿ ਕੇ ਹੀ ਭਰਾਂਗੇ। ਮੈਂ ਹਜੇ ਪਿਆ ਹੀ ਸੀ, ਅਬਲਾ ਉਮੇਸ਼ ਜੁਗਾੜ ਪਿਆ, ਫੋਨ ਫਾਨ ਬੈਠਾ ਵੇਖੀ ਜਾਂਦਾ ਸੀਗਾ। ਤੇ ਟਾਈਮ ਹੋ ਗਿਆ ਜੀ, ਵੇਖ ਸਕਦੇ ਹੋ 10 ਵੱਜ ਕੇ 18 ਮਿੰਟ ਹੋ ਗਏ। ਤੇ ਚੱਲਦੇ ਹੁਣ ਆਪਣਾ ਐਡਸੈਂਸ ਪਿੰਨ ਲੈਣ। ਗੂਗਲ ਐਡਸੈਂਸ ਪਿੰਨ ਆਇਆ ਪਿਆ ਲਵਪ੍ਰੀਤ ਕੌਰ ਦੇ ਨਾਂ ਤੇ। ਚਲੋ ਕੋਈ ਨਹੀਂ ਜੀ, ਕਰਦੇ ਆ ਤੇ ਜਾ ਕੇ ਫੜ ਲਈਏ ਤੇ ਆ ਕੇ ਫਿਰ ਭਰਾਂਗੇ ਤੇ ਮਨਪ੍ਰੀਤ ਕੋਲ ਲੈ ਕੇ ਚੱਲਾਂਗੇ, ਉੱਥੇ ਬਹਿ ਕੇ ਭਰਾਂਗੇ ਨਜ਼ਾਰੇ ਨਾਲ। ਚਲੋ ਚੱਲਦੇ ਆਂ।
ਬਜਾਜ ਦਾ ਫੈਂਸ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਮੈਂ ਕਿਹਨੂੰ ਦਿਉ, ਵਾਪਸ ਜਾਊਗਾ।
ਹਾਂਜੀ, ਲੋ ਵੀ ਆ ਗਿਆ ਐਡਸੈਂਸ ਪਿੰਨ ਆਪਣਾ, ਗੂਗਲ ਐਡਸੈਂਸ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਠੀਕ, ਧੰਨਵਾਦ।
ਹਾਂ, ਚੱਲਦੇ ਆ ਵੀ ਘਰੇ ਤੇ ਕਰਦੇ ਆ। ਜਿਹੜਾ ਕੱਸੀ ਤੇ ਆਪਣਾ ਸੀਗਾ ਬੱਚਾ ਹੈ ਕੁਛ ਆ, ਉਹ ਅੱਜ ਡੈਫੀਨੇਟਲੀ ਮਿਲ ਗਿਆ। ਤੇ ਆਹ ਕੋਠੀ ਵਾਲਿਆਂ ਦੇ ਘਰੇ ਸੀਗਾ ਤੇ ਉਹ ਹੁਣ ਲਈ ਆਉਂਦਾ ਅੰਦਰੋਂ, ਉਹਨੇ ਰਾਤ ਹੀ ਤਾੜ ਲਿਆ ਸੀ। ਸਾਨੂੰ 2 ਦਿਨ ਹੋ ਗਏ ਸੀ ਇੱਥੋਂ ਕੱਸੀ ਦਵਾ ਕੇ ਵੇਖ ਕੇ ਮੁੜ ਜਾਂਦੇ, ਹੱਥ ਨਹੀਂ ਆਉਣੇ, ਉਦੋਂ ਸਾਨੂੰ ਧਿਆਉਂਦਾ ਨਹੀਂਗਾ। ਤੇ ਹੁਣ ਦਿਖਾਉਣੇ ਆ ਘਰੇ ਲੈ ਆਉਂਦਾ ਉਹਨਾਂ ਨੂੰ। ਲਓ ਬਈ ਆ ਰਿਹਾ, ਦਿਖਾ ਕੁਛ ਅਗਰ ਆ ਵੇਖੀ।
ਚੇਪੀ।
ਚੇਪੀ ਲੱਗੀ ਆ। ਹਾਂ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਚੱਲੀਏ ਕੁਛ?
ਚੱਲ।
ਆ ਜਾ ਫਿਰ।
ਅਸੀਂ ਆਏ ਸੀ ਰਾਤ ਇੱਥੇ।
ਰਾਤ ਜੀ ਇੱਥੇ ਆਏ ਸੀਗੇ, 8 ਕੁ ਵਜੇ ਆਏ ਸੀਗੇ ਤੇ ਵੇਖ ਕੇ ਮੁੜ ਗਏ ਸੀ।
ਸਾਨੂੰ ਦਿਸਿਆ ਹੀ ਨਹੀਂ ਕਿਤੇ।
ਇਹ ਸੰਦ ਹੀ ਸਾਰੇ ਹੀ ਲੈ ਕੇ ਆਏ, ਸਾਰੇ ਆਪਦੇ ਛਤਰੀਆਂ ਛੁਤਰੀਆਂ, ਪਿੰਜਰੇ ਪੁੰਜਰੇ। ਚੱਲੀਏ ਫਿਰ, ਬੈਠ ਜਾ। ਚਾਚਾ ਸਤਿ ਸ਼੍ਰੀ ਅਕਾਲ। ਲਾਈਟਾਂ ਹਟ, ਲਾਈਟਾਂ ਹਟੀ, ਲਾਈਟਾਂ, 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 ਲਾਈਟਾਂ।
ਤੁਸੀਂ ਲੈ ਕੇ ਜਾ ਕੇ।
ਅਸੀਂ ਛੱਡਦੇ ਆਂ, ਲਾਈਟ ਹੈ ਨਹੀਂ ਗੀ। ਜਾ ਯਾਰ, ਤੇਰੇ ਵਾਸਤੇ ਗਿਫਟ ਲੈ ਕੇ ਆਏ ਸੀ।
ਨਹੀਂ, ਉਹ ਤਾਂ ਤੁਹਾਨੂੰ ਹੀ ਕਰ ਦਿੰਦੇ ਹੋਣੇ।
ਅਸੀਂ ਦੇਖਣ ਗਏ ਸੀ।
ਅਸੀਂ ਤਾਂ ਉਹੀ ਜਾਵੜ ਕਰਕੇ ਵੇਖਣੀ ਯਾਰ। ਹਾਂ, ਇਹ ਤਾਂ ਵੇਖਣ ਹੀ ਗਏ ਸੀ ਤੇ ਚੱਕ ਹੀ ਰਹੇ ਨੂੰ।
ਤੜਕੇ ਆਇਆ 7 ਵਜੇ ਦਾ ਫੋਨ ਉਹਨਾਂ ਦਾ।
ਅੱਛਾ।
7 ਵੱਜ ਕੇ 20 ਮਿੰਟਾਂ ਤੇ। ਤੇ ਆਹ ਟਾਈਮ ਹੋ ਗਿਆ, ਮੈਂ ਕਿਹਾ ਚੱਲਦੇ ਆ, ਚੱਲਦੇ ਆ, ਕੋਈ ਨਾ।
ਮੈਂ ਇਹਨੂੰ ਕਿਹਾ ਸੀ, ਉਹ ਸਮਾਂ ਕਹਿੰਦਾ ਫੋਨ ਤਾਂ ਕਰਾਈ ਮੈਂ। ਮੈਂ ਕਿਹਾ ਵੱਡਾ ਕੌਣ ਕਿੱਥੇ ਹੋਣਾ।
ਇਹ ਤਾਂ ਮੈਂ ਇਹਨੂੰ ਕਿਹਾ, ਫੋਨ ਲਾਇਆ ਨੂੰ ਮੈਂ ਆਪਾਂ ਚੱਲਦੇ ਆ, ਮੋਟਰਸਾਈਕਲ ਚੱਲਦਾ ਮੇਰੇ ਵਾਲਾ ਤੇ ਵੇਖ ਕੇ ਆਉਣੇ ਆਪਾਂ।
ਆਇਆ।
ਆਹ ਸੁਨੇਹਾ ਹੀ ਗਏ ਸੀ।
ਆਇਆ।
ਉਹ ਕਹਿੰਦਾ ਘਰੇ ਤਾੜਿਆ ਪਿਆ, ਕਹਿੰਦਾ ਤੇ ਲੈ ਜਾ ਬਸ।
ਉਹ ਆਏ।
ਘਰੇ ਆਏ ਸੀ ਰੋਟੀ ਰਾਟੀ ਖਾਣ ਤੇ ਰੋਟੀ ਰਾਟੀ ਖਾ ਲਈ ਤੇ ਹੁਣ ਲੈ ਕੇ ਚੱਲਦੇ ਆ ਆਪਣਾ ਐਡਸੈਂਸ ਦੀ ਅਨਬਾਕਸਿੰਗ ਕਰਦੇ ਜਾ ਕੇ ਤੇ ਇਹਨੂੰ ਭਰਦੇ ਆ। ਇੱਦਾਂ ਤਾਂ ਚੱਲ ਡਿਟੇਲ ਲਿਖੀ ਆਪਣੀ ਤੇ ਇਹ ਜਾ ਕੇ ਭਰਦੇ ਨੂੰ ਆਪਾਂ ਤੇ ਦਿਖਾਵਾਂਗੇ ਤੁਹਾਨੂੰ ਕਿਵੇਂ ਕੁਛ ਹੁੰਦਾ, ਕੀ ਚੱਕਰ ਆ, ਠੀਕ ਆ। ਤੇ ਅਨਬਾਕਸਿੰਗ ਕਰਨੀ ਹੈ ਇਹਦੀ। ਤੇ ਮਨਪ੍ਰੀਤ ਮਿਲਾ ਪਿਆ ਹੀ ਹੋਏ ਤਾਂ 100% ਤਾਂ। ਤੇ ਚਲੋ ਕੋਈ ਨਹੀਂ, ਚੱਲਦੇ ਆ, ਫਿਰ ਦਿਖਾਉਣੇ ਆ।
ਲਓ ਜੀ ਬਾਬਿਓ, ਕਹਿੰਦੇ ਕਾਹਦੀ ਅਨਬਾਕਸਿੰਗ ਹੋ ਰਹੀ ਹੈ?
ਐਡਸੈਂਸ ਜੀ, ਮਾਰਤੇ ਜੀ।
ਐਡਸੈਂਸ।
ਖੋਲ ਦਗੇ, ਸਵਾਦ ਜਿਹਾ ਦੇ ਦਗੇ।
ਦੇ ਦੇ, ਦੇ ਦੇ ਬਾਈ, ਖੋਲ ਦੇ, ਖੋਲ ਦੇ, ਖੋਲ ਦੇ।
ਆ ਜਾ।
ਦੇਖ ਇਧਰੋਂ।
ਆਵਾਜ਼ ਹੀ ਬੜੀ ਉਹ ਆ ਯਾਰ।
ਆਹਾ, ਇੱਕ
ਪਿਆਰੀ ਆਵਾਜ਼ ਹੈ ਜੀ।
ਪਿਆਰੀ ਆਵਾਜ਼।
ਸੀਲ।
ਇੱਕ ਸੀਲ ਆ, ਦੂਜੀ ਸੀਲ। ਮੈਨੂੰ ਲੱਗਦਾ ਆਹੀ ਸੀਲਾਂ ਪੱਟਣ ਜੋਗਰੇ ਰਹਿ ਗਏ ਆਪਾਂ ਵੀ।
ਇਹੀ ਪਟਾਂਗੇ।
ਇਹ ਵੱਡੀ ਬਹੁਤ ਚੀਜ਼ ਹੈ ਪੱਟਣੀ ਦੀ।
ਲਓ ਜੀ। ਮੈਨੂੰ ਆਇਆ ਉਹ ਗੰਦ ਪਊਗਾ, ਗੰਦ ਪਊਗਾ।
ਨਹੀਂ ਨਹੀਂ ਨਹੀਂ, ਚੁੱਪ ਹੀ ਕਰ ਗਏ ਯਾਰ ਆਪਾਂ।
ਹਾਂਜੀ ਹਾਂਜੀ, ਆ ਕਾਕਾ ਜੀ, ਬਾਹਰ ਤੋਂ ਸਾਰਾ ਇਹ ਦੋ ਰੀਲਾਂ ਕਰਦੇ ਦੀਆਂ।
ਹਾਂਜੀ ਹਾਂਜੀ, ਚੱਲ ਪਈ। ਲਓ ਜੀ, ਇਹ ਦਵਣੀ ਇਹ ਥੰਬਨੇਲ ਕੱਢਣ ਵਾਲੀ ਚੀਜ਼ ਸੀ ਨਾ, ਚੱਲ ਕੋਈ ਨਾ।
ਥਾਂ ਤੇ ਕੱਢ ਦਾਂਗੇ।
ਲਓ ਜੀ, ਖੋਲ ਕੇ ਭਰ ਦਗੇ ਉੱਥੇ ਕਰ ਜੀ।
ਪਰ ਐਕਸ਼ਨ ਬਟਨ ਆ ਗਿਆ।
ਲਓ ਜੀ, ਐਕਸ਼ਨ ਬਟਨ ਆਪ ਗਈ ਕਰਦੀ।
ਯੇ।
ਬਸ ਬਈ, ਮੈਂ ਦੇਖ ਲਿਆ ਕੱਲੇ ਨੇ ਸੁਣ ਨਹੀਂ ਪਾਉਂਦਾ ਇੱਥੇ ਤਾਂ ਪੈਨ ਐ ਤਾਂ ਕੋਈ ਚੱਕਰ ਨਹੀਂ, ਦਿਖਾ ਸਕਦਾ, ਐਡਾ ਕੋਈ ਰੌਲੇ ਵਾਲੀ
ਹਾਂ,
ਹਾਂ,
ਗੱਲ ਨਹੀਂ, ਕਿਉਂ ਹੁਣ ਤਾਂ ਭਾਰੀ ਤਰ੍ਹਾਂ ਜਦੋਂ ਵੀਡੀਓ ਆਊ, ਉਦੋਂ ਪਹਿਲਾਂ ਤਾਂ ਸਾਰਾ ਕੰਮ ਹੀ ਸਾਡਾ ਨਿੱਪਰ ਪੰਡ ਹੋ ਜਾਊਗਾ।
ਉਹ ਨਿਬੜ ਜੂ, ਇਹਦਾ ਕਿਸੇ ਕੰਮ ਹੀ ਨਹੀਂ ਆਉਂਦਾ ਫਿਰ।
ਇਹ ਤਾਂ ਐਕਸਪਾਇਰ ਹੋ ਜਾਊਗਾ।
ਹਾਂਜੀ, ਭਰ ਗਈ।
ਭਰ ਦਿਓ, ਭਰ ਦਿਓ।
ਲਓ ਜੀ ਮਹਾਰਾਜ ਜੀ, ਹਾਂਜੀ ਹਾਂਜੀ
ਯੇ।
ਕਾਕਾ ਜੀ,
ਹਾਂਜੀ, ਲਓ ਜੀ, ਯੋ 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 ਓਕੇ ਜੀ।
ਇਹਦੀ ਕਹਿੰਦੇ ਜੀ ਹੁਣ ਹੋ ਗਿਆ
ਹਾਂਜੀ, ਯੋ ਯੋ ਥੀ ਯੋ ਥੀ।
ਬਸ। Damanpreet, ਹੁਣ ਇਹਦੀ ਖੁਸ਼ੀ ਵਿੱਚ ਉਹ ਮੰਜਾ ਲੋਡ ਕਰਦੀ ਅੱਜ।
ਲਓ ਜੀ, ਕੰਪਲੀਟ ਹੋ ਗਈ, ਕੰਪਲੀਟ।
ਦਿਖਾ ਦੇ ਬਣੇ।
ਹੋ ਗਿਆ,
ਐਡਰੈਸ ਵੀ ਵੈਰੀਫਾਈ ਹੋ ਗਿਆ ਤੇ ਉਹ ਤਾਂ ਕੀ ਹੁੰਦਾ ਹੈ, ਆਇਡੈਂਟੀਟੀ ਵੈਰੀਫਿਕੇਸ਼ਨ ਹੋ ਗਈ, ਐਡਰੈਸ ਵੀ ਵੈਰੀਫਿਕੇਸ਼ਨ ਹੋ ਗਿਆ। ਓਕੇ ਬਾਬਿਓ, ਕਲੀਅਰ ਹੈ ਕੰਮ ਜੀ।
ਹਾਂ,
ਬਸ ਠੀਕ ਹੈ। ਤੇ ਹੁਣ ਅੱਜ ਇਹਦੀ ਖੁਸ਼ੀ 'ਚ ਮੰਜਾ ਲੋਡ ਕਰਕੇ ਲਿਆਏਗਾ ਨਾ
ਇੰਨੇ ਜੀ ਇਹ ਜਾਗਰ ਦੀ ਧੌਣ ਫੜਾਂਗੇ ਜਾ ਕੇ ਜੀ। ਲੈ ਨਹੀਂ ਨਹੀਂ, ਕੰਮ ਸੀ ਹੋ ਗਿਆ ਬਈ ਓਏ।
ਜਾਗਰ ਕੋਲ।
ਇੰਨੇ ਜੀ
ਓਕੇ।
ਜੀ ਪਏ ਆ ਵਿਹਲੇ, ਸਾਰੇ ਕੰਮ ਨਿਬੇੜਤੇ, ਐਡਸਨ ਵੀ ਭਰਤਾ ਤੇ ਹੁਣ ਗਾਣਾ ਸੁਣ ਲਈਏ ਬਲਕਾਰ ਅਣਖੀਲੇ ਦਾ, ਠੀਕ ਹੈ? ਤੇ ਫੇਰ ਕਰਦੇ ਆ ਸ਼ੇਅਰ ਤੁਹਾਡੇ ਨਾਲ। ਮਗਰ ਵਿਹਲੇ ਐ ਪਏ, ਮਨਪ੍ਰੀਤ ਘਰੇ ਗਿਆ ਦਾਣੇ ਪਾਉਣ ਤੇ ਮੈਂ ਪਿਆ ਅੰਦਰ ਆਰਾਮ ਨਾਲ ਬਿਸਤਰੇ 'ਚ, ਤੇ ਦਿਖਾਉਣੇ ਆ ਕੋਈ ਨਹੀਂ ਤੁਹਾਨੂੰ, ਫਿਰ ਕਰਦੇ ਆ ਸ਼ੇਅਰ। ਤੇ ਕਰਦੇ ਆ ਅੱਜ ਫਿਰ ਛੱਡਦੇ ਆ ਦੁਬਾਰੇ ਕਲੀ ਖੁੱਡਿਆਂ 'ਚ, ਕਲੀ ਤੇ ਕੱਕਾ ਰੇਤਾ, ਕਿਉਂਕਿ ਤੁਸੀਂ ਵੇਖ ਸਕਦੇ ਹੋ ਇੱਧਰ ਆਹ ਖੁੱਡਿਆਂ 'ਚ ਨਾ ਬੱਚਿਆਂ ਵਾਲੇ 'ਚ ਸਿੱਲ ਬਹੁਤ ਜ਼ਿਆਦਾ ਹੋ ਗਈ, ਦੁਬਾਰੇ ਫੇਰ ਹੋ ਗਈ। ਆ ਸਾਰਾ ਇਸ ਟਾਈਮ ਕਲੀ ਕੁਲੀ ਦੁਬਾਰੇ ਤੇ ਪਾਣੀ ਕੱਢ ਦਈਏ ਬਾਹਰ, ਪਾਣੀ ਇਹਦਾ ਵੀ ਕੱਢ ਦਈਏ ਬਾਹਰ ਤੇ ਇਹਨਾਂ ਦਾ ਵੀ ਪਾਣੀ ਬਾਹਰ ਕੱਢ ਦਈਏ। ਲਓ ਜੀ, ਸਿੱਲ ਬਹੁਤ ਜ਼ਿਆਦਾ ਇਸ ਖੁੱਡੇ 'ਚ ਬਣ ਗਈ। ਵੇਖੋ ਬਈ, ਉਦਾਂ ਇੰਨਾ ਰੇਤਾ ਹਟਾਈ ਨਾ ਤੇ ਰੇਤਾ ਪਤਾ ਨਹੀਂ ਗਾਇਬ ਹੀ ਹੋ ਗਿਆ। ਤੇ ਹੁਣ ਇੱਕ ਚੱਕ ਲਈਏ ਛਾਲਣਾ ਆਪਣਾ, ਇੱਧਰ ਪਿਆ ਹੋਊਗਾ ਛਾਲਣਾ। ਛਾਲਣਾ ਹਨੇਰਾ ਬਹੁਤ ਜ਼ਿਆਦਾ ਹੈ। ਲਓ ਬਈ, ਛਾਲ ਨਾਲ ਚੱਕ ਲੈ, ਕਿਉਂਕਿ ਇਹਦੇ ਨਾਲ ਆਪਾਂ ਨੂੰ ਇੱਕ ਤਾਂ ਆਪਾਂ ਨੂੰ ਇਹਦੇ ਨਾਲ ਰੇਤਾ ਵੀ ਛਾਣਨਾ ਪਊਗਾ ਤੇ ਕਲੀ ਵੀ ਛਾਣਨੀ ਪਊਗੀ। ਤੇ ਉਹ ਬਾਹਰ ਚੱਲਦੇ ਆ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਹੈਗੇ। ਇੱਥੋਂ ਥਾਂ ਕਰ ਲਿਆ ਸਾਫ ਵਧੀਆ, ਇਹ ਪੱਕੇ ਥਾਂ ਤੇ ਕਰਾਂਗੇ। ਤੇ ਰੇਤਾ ਸੀਗਾ ਇੰਨਾ ਕੁ ਬੱਠਲ ਪੋਲਾ ਕੁ, ਤੇ ਆ ਕਲੀ ਆ। ਤੇ ਪਹਿਲਾਂ ਰੇਤਾ ਛਾਣ ਲਈਏ, ਰੇਤਾ ਛਾਣ ਕੇ ਫਿਰ ਕਲੀ ਛਾਣਾਂਗੇ ਤੇ ਫਿਰ ਕਰਦੇ ਮਿਕਸ ਤੇ ਤੁਹਾਨੂੰ ਦਿਖਾਉਣੇ ਆ ਫਿਰ। ਉਹ ਬਈ ਕਰਤਾ ਕਲੀ ਤੇ ਰੇਤਾ ਤਿਆਰ, ਠੀਕ ਹੈ, ਓਕੇ ਰਿਪੋਰਟ ਕਰਤੀ ਜਮਾ ਜਮਾ ਸਿਰਾ ਕੰਮ ਲੱਗ ਗਿਆ, ਸਿਰਾ ਜੀ ਸਿਰਾ। ਆ ਕਲੀ ਪਾਈ ਹੈ ਤੇ ਆ ਰੇਤਾ ਗਾ, ਤੇ ਕੱਲੀ ਕਲੀ ਸਿੱਟ ਕੇ ਵੇਹਣੇ ਅੰਦਰ ਆਪਣੇ ਐਸ, ਕਿਉਂਕਿ ਰੇਤਾ ਹੈ ਨਹੀਂ ਹੋਰ। ਤੇ ਮੈਂ ਤੇਰੇ ਕਲੀ ਸਿੱਟ ਕੇ ਵੇਖ ਲਈਏ, ਕਲੀ ਸਿੱਟ ਕੇ ਵੇਖੀਏ ਥੱਲੇ ਦੀ ਕੱਲੀ। ਮੇਰੇ ਹਿਸਾਬ ਨਾਲ ਤਾਂ ਕਲੀ ਕੱਲੀ ਲੋਟ ਆਉਣੀ ਨਹੀਂ ਨਾ। ਦੇਖੀ ਕੱਲੀ ਕਲੀ ਯਾਰ, ਕੱਲੀ ਕਲੀ ਤਾਂ ਮਤਲਬ ਹਿਸਾਬ ਨਾਲ ਬਾਹਲਾ ਜੁਗਾੜ ਹੋ ਯਾਰ। ਕੱਲੀ ਕਲੀ ਦਾ ਕੰਮ ਔਖਾ ਹੈ। ਨਹੀਂ ਯਾਰ, ਕੱਲੀ ਕਲੀ ਨਹੀਂ, ਹੁਣ ਮਨਪ੍ਰੀਤ ਨੂੰ ਆਉਣ ਦੋ ਤੇ ਫੇਰ ਵੇਹਣੇ ਹੈਗੇ ਕੀ ਕਰਨਾ। ਕਿਰਾ ਰੇਤਾ ਕਰਤਾ ਕਾਇਮ, ਉਹ ਆਉਂਦਾਗਾ, ਤੁਹਾਨੂੰ ਫੇਰ ਦਿਖਾਉਣੇ ਆ। ਉਹ ਬਈ ਮਨਪ੍ਰੀਤ ਲੈ ਗਿਆ ਦੂਜੇ ਘਰੇ ਸਮਾਨ ਆ ਕਲੀ ਕੁਲੀ ਜੀ, ਤੇ ਹੁਣ ਆਪਾਂ ਉਧਰਲੇ ਖੁੱਡਿਆਂ ਸਿੱਟ ਦਈਏ ਤੇ ਆਪਾਂ ਵੀ ਪਾ ਲਈਏ ਇਹਨੂੰ। ਤੇ ਮੇਰਾ ਸਾਰਾ ਹੀ ਪਜੂ ਉਧਰ ਮਾਲ, ਸਾਰਾ ਇਕੱਠਾ ਕਰਕੇ ਪਾਉਣਾ ਪਊ ਇਹ। ਚਲੋ ਸਿੱਲ ਬਹੁਤ ਬਣਨ ਲੱਗ ਗਈ, ਥੋੜੇ ਦਿਨ ਪਹਿਲਾਂ ਹੀ ਕਲੀ ਪਾਈ ਆਪਾਂ, ਕਲੀ ਤੇ ਰੇਤਾ, ਤੇ ਉਹੀ ਹਾਲ ਫੇਰ ਹੋ ਗਿਆ। ਚਲੋ ਫਿਰ ਪਾ ਲਈਏ, ਤੁਹਾਨੂੰ ਫੇਰ ਦਿਖਾਉਣੇ ਆ। ਤੇ ਖੁੱਡੇ 'ਚ ਲਿਆਏ ਤੇ ਸਿੱਟਦੇ ਆ ਫਿਰ ਆਪਾਂ ਐ ਹੌਲੀ ਹੌਲੀ ਕਰਕੇ। ਐ ਸਿੱਲ ਖਤਮ ਹੋ ਗਈ ਖੁੱਡੇ ਦੀ, ਹੁੰਦੀ ਹੈ ਖਤਮ ਸਿੱਲ ਇਹ ਕਲੀ ਪਾ ਕੇ। ਬਿਮਾਰੀ ਬਣਨ ਦੇ ਚਾਂਸ ਬਣਦੇ ਆ ਬਹੁਤ ਜ਼ਿਆਦਾ ਵੀ, ਜੇ ਆਪਾਂ ਇਹ ਕੰਮ ਨਹੀਂ ਕਰਦੇ ਤਾਂ। ਓਹੋ ਹੋ, ਸੰਗ ਨੂੰ ਚੜ ਗਈ। ਚਲੋ ਇਹ ਪਾ ਲਈਏ ਕਰਾਂ, ਤੁਹਾਨੂੰ ਫੇਰ ਦਿਖਾਉਣੇ ਹੈਗੇ ਕਲੀਅਰ ਦੋਨੇ ਖੁੱਡੇ ਕਰਕੇ। ਅੱਛਾ ਜੀ, ਠੀਕ ਹੈ,
ਜਮਾ ਸਿਰਾ ਜੀ, ਇੱਕ ਨੰਬਰ ਹੈ।
ਬਣ ਗਈ ਗੱਲ,
ਹੁਣ ਖੁੱਡੇ ਸਾਫ ਕੀਤੇ ਨੂੰ ਕਿੰਨੇ ਦਿਨ ਹੋਏ?
ਵਧੀਆ ਖੁਸ਼ਕ ਹੋ ਗਏ ਨਾ। ਹੈ
8-10 ਦਿਨ ਹੋਏ।
ਆ ਪਾਈ ਨੂੰ ਇੰਨੇ ਕੁ ਮਸੇ ਹੋਏ ਹੋਣਗੇ, ਮਸੇ ਹੀ ਹੋਏ ਇੰਨੇ ਕੁ ਤਾਂ।
ਹਾਂ, ਮਸਾਂ ਹੀ ਹੋਇਆ।
ਬਈ ਪੱਠਾ ਨਿਕਲ ਗਿਆ ਬਾਹਰ ਆਪਣਾ, ਤੇ ਇੱਧਰਲੇ ਖੁੱਡੇ ਦਾ ਬੰਦ ਵਾਲੇ ਖੁੱਡਿਆਂ ਦਾ ਹੈ। ਤੇ ਇਹਨੂੰ ਅੰਦਰ ਕਰ ਦਈਏ ਇਹਨੂੰ ਆਪਾਂ। ਆਹ ਭੇੜ ਦੀ ਬਾਹਰ ਹੀ।
ਕੱਢਤੀ ਬਾਰੀ ਤੈਨੂੰ ਅੰਦਰ ਕਰਕੇ ਚੱਲਦੇ ਆ ਘਰੇ, ਨਹਾ ਨੂੰ ਕਿਉਂ ਨਾ ਕਰਾਂ ਬਈ, ਠੀਕ ਹੈ। ਤੇ ਫਿਰ ਚੱਲਾਂ ਖੇਤ ਮਨਪ੍ਰੀਤ ਕੋਲੇ ਨੀਰਾ ਵੱਟਣ, ਤੁਹਾਨੂੰ ਦਿਖਾਉਣੇ ਆ। ਲਓ ਜੀ, ਨਹਾ ਕੇ ਤੇ ਹੋ ਗਏ ਫਰੈਸ਼ ਤੇ ਦਾਣੇ ਪਾ ਦਈਏ ਇਹਨਾਂ ਨੂੰ। ਦਾਣੇ ਪਾ ਕੇ ਪਾਣੀ ਵਾਲਾ ਕੰਮ ਨਿਬੇੜ ਦਈਏ ਟਾਈਮ ਨਾਲ ਹੀ ਅੱਜ ਆਪਾਂ। ਇਹ ਹੱਥ ਨੇ ਕਿਉਂਕਿ ਹੋ ਜਾਂਦੇ ਲੇਟ ਲੂਟ ਮਾੜਾ ਮੋਟਾ, ਤੇ ਦਾਣੇ ਪਾਣੀ ਵਾਲਾ ਕੰਮ ਨਿਬੇੜ ਹੀ ਦਈਏ ਇਹਨਾਂ ਦਾ ਸਾਰਾ। ਆਏ ਹਾਏ, ਝਾੜ ਝਾੜ ਸੁੱਟੀਆਂ ਲੋਕਾਂ ਨੇ ਮਗਰੂਰੀਆਂ, ਹਾਏ ਨੀ ਟਿੱਲੇਦਾਰੀਆਂ ਲੋਕਾਂ ਤੋਂ ਮਿੱਤਰਾਂ ਨੇ ਕੰਮ ਵੇਲੋ। ਲਓ ਬਈ, ਦਾਣੇ ਦੂਣੇ ਪਾ ਦੇ। ਕੱਲੀ ਮੱਕੀ ਤੇ ਬਾਜਰਾ ਹੀ ਪਾਵਾਂ ਇਹਨਾਂ ਨੂੰ, ਹੋਰ ਕੁਝ ਨਹੀਂ ਪਾਉਂਦੇ। ਮੱਕੀ ਟੈਕਸ ਉਹ ਮਗ ਡੁੱਲ ਗਈ ਮੱਕੀ। ਚੱਲ ਕੋਈ ਨਹੀਂ, ਕਿੱਡੀ ਗੱਲ ਹੈ, ਹੋਰ ਲਿਆਵਾਂਗੇ। ਮੱਕੀ ਠੀਕ ਹੈ। ਓਹੋ, ਮੱਕੀ ਡੁੱਲ ਗਈ ਸਾਰੀ, ਮੱਕੀ ਡੁੱਲ ਗਈ ਮੱਕੀ। ਤੇ ਬਾਜਰਾ ਇੱਕ, ਦੋ, ਲੈ ਭਰਤੀ ਟਰੇ। ਹੁਣ ਇਹਨਾਂ ਨੂੰ ਕੱਲ੍ਹ ਤੱਕ ਫੇਰ ਲੋੜ, ਠੀਕ ਹੈ। ਕੱਲ੍ਹ ਨੂੰ ਵੇਖਾਂਗੇ ਦੁਪਹਿਰੇ ਪੂਰੇ। ਹੁਣ ਆਥਣ ਹੋ ਗਿਆ, 4 ਵੱਜ ਗਏ। ਆਜੋ, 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 ਆਜੋ। ਲਓ ਜੀ, ਦਾਣੇ ਪਾ ਤੇ ਤੇ ਆਥਣੇ ਢੱਕਾਂਗੇ ਇਹਨਾਂ ਨੂੰ। ਮਤਲਬ ਲੋਕ ਆਥਣੇ ਗੱਟੇ ਗੁੱਟੇ ਸੈੱਟ ਕਰ ਦਾਂਗੇ। ਕੇਰਾਂ ਬਾਈ ਸੀ ਟੈਂਪਰੇਰੀ ਲਾ ਦਈਏ ਬਸ ਕੇਰਾਂ ਇੰਨਾ, ਠੀਕ ਹੈ, ਦਾਣੇ ਦੂਣੇ ਖਾ ਲੈਣਗੇ। ਤੇ ਚਲੋ ਵੀ ਚੱਲਦੇ ਆਂ ਫਿਰ ਮਨਪ੍ਰੀਤ ਕੋਲੇ ਤੇ ਦਿਖਾਉਣੇ ਆ ਤੁਹਾਨੂੰ ਫਿਰ ਚੱਲ ਕੇ ਉੱਥੇ। ਬਾਕੀ ਬੈਠੀ ਕਬੂਤਰੀ ਆਪਣੀ, ਹੁਣ ਚੱਲਦੇ ਆਂ ਆਪਾਂ ਉਧਰ ਨੂੰ। ਅੱਗੇ ਮੀਤੇ ਕੋਲੇ, ਮਨਪ੍ਰੀਤ ਜਾ ਵੜਿਆ ਖੇਤ ਨੀਰਾ ਕਾਟਣ। ਤੇ ਮੀਤਾ ਜੀ ਕਿੱਥੇ ਐ? ਓ ਮੀਤਾ ਜੀ, ਮੀਤਾ ਜੀ ਕਿੱਧਰ ਗਏ? ਪਤੰਦਰਾ ਗਿਆ ਕਿਤੇ। ਚਲ ਆ ਜਾਂਦੇ ਫਿਰ, ਉਹਨੂੰ ਫੇਰ ਦਿਖਾਉਣੇ ਆ। ਲਓ ਬਈ, ਫੇਰ ਆ ਕੇ ਪੈ ਗਏ ਇੱਥੇ, ਠੀਕ ਹੈ। ਕੋਈ ਕੰਮ ਨਹੀਂ, ਜਮਾਂ ਵਿਹਲੇ ਆ, ਕੱਲੇ ਗਾਣੇ ਸੁਣਦੇ ਆ ਹੈੱਡਫੋਨ ਲਾ ਕੇ ਬਸ। ਹਾਂ, ਫਿਰ ਕਰਦੇ ਕੋਈ ਚੱਕਰ ਨਹੀਂ। ਲਓ ਬਈ, ਚੱਲ ਪਏ ਘਰ ਨੂੰ ਤੇ ਘਰੇ ਉੱਪੜ ਹੀ ਗਏ ਤੇ ਚੱਲ ਕੇ ਪਾਉਣੇ ਆ ਆਪਣੇ ਜਾਨਵਰਾਂ ਨੂੰ ਦਾਣੇ ਦੂਣੇ। ਦਾਣੇ ਤਾਂ ਵੈਸੇ ਪਾਏ ਸੀ ਤੇ ਪਾਣੀ ਨਿੱਘਾ ਪਾ ਦਿਆਂਗੇ।
ਨਿੱਘਾ ਪਾਣੀ, ਨਿੱਘਾ ਪਾਣੀ। ਚਲੋ ਚੱਲੀਏ, ਲੌਕ ਲਾ ਦਈਏ। ਤਾਂ ਲੌਕ ਲੂਕ ਲਾ ਦਈਏ ਤੇ ਤੁਹਾਨੂੰ ਚੱਲ ਕੇ ਦਿਖਾਉਣੇ। ਨਿੱਘਾ ਪਾਣੀ ਪਾ ਲਈਏ ਵੀ, ਪਾ ਦੇ ਕੇ ਇਹਨਾਂ ਨੂੰ ਦਾਣੇ ਦੂਣੇ। ਦਾਣੇ ਤਾਂ ਵੈਸੇ ਪਾਏ ਪਏ ਸੀ। ਯਾਰ ਕਿੰਨੇ ਢਕਿਆ ਪਿਆ ਹੈ। ਨਿੱਘਾ ਪਾਣੀ ਪਾ ਲਏ, ਗਰਮ ਹੈ। ਤੇ ਐਡਾ ਤਗੜਾ ਜੈਡ ਸਿਕਿਉਰਿਟੀ ਕਿੰਨੀ ਲਾਈ ਪਈ ਹੈ। ਓਹੋ ਹੋ। ਦਾਣੇ ਤਾਂ ਊਂ ਜਿਹੜੇ ਖਾਣੇ ਸੀ ਉਹਨਾਂ ਨੇ ਖਾ ਲਏ। ਤੇ ਪਾਣੀ ਪੂਣੀ ਪਾ ਦਈਏ ਪਹਿਲਾਂ ਇਹਨਾਂ ਨੂੰ, ਓਨਲੀ ਵਾਟਰ ਪਾ ਦਈਏ, ਵਾਟਰ। ਆਏ ਹਾਏ, ਠੰਡ ਬਹੁਤ ਹੈ, ਠੰਡ ਬਹੁਤ ਹੈ ਜੀ, ਠੰਡ। ਬੈਠੀਆਂ ਤਾਂ ਲਾਡਲੀਆਂ ਫੌਜਾਂ ਮੇਰੀ, ਕੋਕੜ ਮੇਰਾ ਮੋਗੜੂ ਮੋਗੜੂ। ਯਾ ਸਾਲਾ ਕੱਢਿਆ ਕਰ ਇਹਨਾਂ ਨੂੰ ਬਾਹਰ ਹੁਣ ਵੀ। ਨਿੱਘਾ ਪਾਣੀ ਪਾ ਦਈਏ ਕਿ ਮਾੜਾ ਡੁੱਲਣਾ ਪਾਣੀ ਨਾ, ਥੋੜਾ ਪਾਣੀ ਡੋਲ ਦਈਏ ਕਿਉਂਕਿ ਬਾਹਲਾ ਹੋਇਆ ਪਿਆ। ਥੋੜਾ ਪਾਣੀ ਡੋਲ ਤਾਂ ਪਾਣੀ ਨੂੰ ਸਾਫ਼ ਹੀ ਆ ਬਈ ਇਹ। ਤੇ ਨਿੱਘਾ ਪਾਣੀ ਪਾ ਦਿੰਦੇ ਆ ਇਹ 'ਚ। ਬਣ ਗਈ ਗੱਲ। ਲਓ ਬਈ, ਕਰਤੀ ਇਹਦੇ ਓਕੇ ਰਿਪੋਰਟ। ਤੇ ਬਾਹਲੀਆਂ ਗੱਲਾਂ ਨਹੀਂ ਕਰਦੇ, ਤੇ ਇਹਨੂੰ ਕਰ ਦਈਏ ਬੰਦ। ਬੰਦ ਕਰਕੇ ਤੇ ਵੀ ਇਹਨੂੰ ਮੈਂ ਢੱਕਦਾ ਤੇ ਕੁਛ ਕੁ ਗੱਲਾਂ ਕਰ ਲਈਏ। ਵੀਡੀਓ ਦੀ ਐਂਡਿੰਗ ਆਪਾਂ ਇੱਥੇ ਨਿਬੇੜ ਹੀ ਦਿੰਦੇ ਕੰਮ। ਤੇ ਗੱਲ ਇਹ ਹੈ, ਤੇ ਜਿਵੇਂ ਵੀਡੀਓ ਤੁਹਾਨੂੰ ਲੱਗੀ ਵਧੀਆ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਬਸ ਯਾਰ, ਓਕੇ, ਬਾਏ ਬਾਏ ਸਾਰਿਆਂ ਨੂੰ। ਬਾਹਲਾ ਕੁਝ ਨਹੀਂ ਕਹਿੰਦਾ ਮੈਂ ਐਵੇਂ ਦਾ ਆਖਿਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਕੁਝ ਨਾ ਕਰੋ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਮਿਲਦੇ ਨਵੀਂ ਵੀਡੀਓ ਨਾਲ। ਠੀਕ ਹੈ, ਚਲ ਸ਼ੇਅਰ ਤਾਂ ਕਰ ਹੀ ਦਿਓ ਫਿਰ ਵੀ। ਚਲੋ ਬਾਏ ਬਾਏ।